ਇਹ ਕਿਹਦੀ ਫੋਟੋ ਬੇਟਾ?
ਮੇਰੇ ਪਾਪਾ ਜੀ ਦੀ।
ਕੀ ਨਾਮ ਪਾਪਾ ਦਾ?
ਸੁਖਵਿੰਦਰ ਸਿੰਘ ਜੀ।
ਇਹ ਜਿਹੜੀ ਡੈਥ ਹੋਈ ਹੈ ਇਹਨਾਂ ਦੀ, ਕਿੱਦਾਂ ਹੋਈ, ਕੀ ਕਾਰਨ ਹੋਇਆ?
ਮਾਰ ਲੱਗ ਗਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਮੇਰੇ ਪਾਪਾ ਨੇ ਅਹ, ਥੱਲੇ ਡਿੱਗ ਗਿਆ, ਬੇਹੋਸ਼ ਹੋ ਗਿਆ। ਉਹਨਾਂ ਨੇ ਜੀ ਉੱਤੋਂ ਦੀ ਮਾਰਨਾ ਚਾਲੂ ਕਰ ਦਿੱਤਾ ਸਾਰਿਆਂ ਨੇ। ਉੱਧਰੋਂ ਦੀ ਜੀ ਬਿੰਦਰੀ ਆਇਆ ਵਾ, ਬਿੰਦਰੀ ਨੇ ਆ ਕੇ ਮੇਰੇ ਪਾਪਾ ਦੇ ਜੀ ਸਿਰ ਨੂੰ ਵਾਲਾ ਫੜ ਕੇ ਉਹਨਾਂ ਨੇ ਪਿੱਛੋਂ ਦੀ ਜੀ ਇੱਟ ਮਾਰ ਦਿੱਤੀ ਸਿਰ ਦੇ ਵਿੱਚ।
ਮਤਲਬ ਇੱਟ ਮਾਰੀ ਹੈ ਸਿਰ 'ਚ?
ਹਾਂਜੀ, ਇੱਟ 'ਚ ਸਿਰ ਮਾਰੇ। ਪਾਪਾ ਸੁਖਵਿੰਦਰ ਸਿੰਘ ਤੇ ਮੇਰੇ ਬ੍ਰਦਰ ਗੁਰਪ੍ਰੀਤ ਸਿੰਘ, ਇਹ ਸਵੇਰੇ ਨਾ ਆਪਣਾ ਪੈਪ ਪੂਪ ਲੈ ਕੇ ਜੀ ਇਹ ਪਾ ਰਹੇ ਸੀਗੇ ਪੈਪ ਪੂਪ ਲੈ ਕੇ, ਤੇ ਇਹ ਸਵੇਰ ਤੋਂ ਲੈ ਕੇ ਰਾਤ ਸ਼ਾਮ ਤੱਕ ਪੈਪ ਪਾਉਂਦੇ ਰਹੇ।
ਗੰਦੇ ਪਾਣੀ ਦੀ ਨਿਕਾਸੀ ਤੋਂ ਹੋਏ ਝਗੜੇ ਦੌਰਾਨ ਨੌਂ ਦਸ ਬੰਦਿਆਂ ਨੇ ਮਾਰਿਆ ਬੰਦਾ। ਬੀਤੇ ਦਿਨੀ ਲੁਧਿਆਣਾ ਦੇ ਥਾਣਾ ਮਿਹਰਬਾਨ ਅਧੀਨ ਆਉਂਦੇ ਇਲਾਕੇ ਮੁਹੱਲਾ ਹਰਕਿਸ਼ਨ ਵਿਹਾਰ ਵਿੱਚ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਹੋਏ ਝਗੜੇ ਦੌਰਾਨ ਦਸ ਦੇ ਕਰੀਬ ਲੋਕਾਂ ਵੱਲੋਂ ਇੱਕ ਵਿਅਕਤੀ ਨਾਲ ਬੁਰੀ ਤਰੀਕੇ ਨਾਲ ਕੁੱਟਮਾਰ ਕਰਦੇ ਹੋਏ ਉਸ ਨੂੰ ਸਖਤ ਜ਼ਖਮੀ ਕਰ ਦਿੱਤਾ, ਜਿਸ ਨੂੰ ਇਲਾਜ ਵਾਸਤੇ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਜ਼ਖਮਾਂ ਦੀ ਤਾਬ ਨਾ ਸਹਿੰਦੇ ਹੋਏ ਮੌਤ ਹੋ ਗਈ। ਮ੍ਰਿਤਕ ਆਪਣੇ ਪਿੱਛੇ ਪਤਨੀ ਸਮੇਤ ਦੋ ਬੱਚੇ ਛੱਡ ਗਿਆ। ਦੱਸਿਆ ਜਾਂਦਾ ਹੈ ਕਿ ਮ੍ਰਿਤਕ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ ਅਤੇ ਪਰਿਵਾਰ ਦਾ ਕਮਾਉਣ ਵਾਲਾ ਇੱਕੋ ਇੱਕ ਸੀ। ਪੁਲਿਸ ਥਾਣਾ ਮਿਹਰਬਾਨ ਦੀ ਪੁਲਿਸ ਵੱਲੋਂ ਮ੍ਰਿਤਕ ਵਿਅਕਤੀ ਦੀ ਲੜਕੀ ਦੇ ਬਿਆਨ ਦਰਜ ਕਰ ਨੌ ਲੋਕਾਂ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਇੱਕ ਆਰੋਪੀ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਦੂਸਰੇ ਫਰਾਰ ਹੋਏ ਨਾਮਜ਼ਦ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਥਾਣਾ ਮਿਹਰਬਾਨ ਦੇ ਮੁਖੀ ਇੰਸਪੈਕਟਰ ਹਰਜਿੰਦਰ ਸਿੰਘ ਮੁਤਾਬਿਕ ਮਾਮਲੇ 'ਚ ਨਾਮਜ਼ਦ ਲੋਕਾਂ ਨੂੰ ਬਹੁਤ ਜਲਦ ਹੀ ਗ੍ਰਿਫਤਾਰ ਕੀਤਾ ਜਾਏਗਾ। ਲੁਧਿਆਣਾ ਤੋਂ ਦਰਸ਼ਨ ਰਾਣਾ ਦੀ ਰਿਪੋਰਟ।
ਬੇਟਾ, ਕੀ ਨਾਂ ਹੈ, ਕਿਹੜੀ ਕਲੋਨੀ ਪੈਂਦੀ ਹੈ?
ਹਰਕ੍ਰਿਸ਼ਨ ਵਿਹਾਰ ਮਿਹਰਬਾਨ, ਪਿੰਡ ਮਿਹਰਬਾਨ।
ਮਿਹਰਬਾਨ ਪਿੰਡ ਪੈਂਦਾ।
ਹਾਂਜੀ।
ਇਹ ਕੀ ਹੋਇਆ, ਜਿਹੜੀ ਡੈਥ ਹੋਈ, ਕੌਣ ਹੈ ਉਹ?
ਇਹ ਮੇਰੇ ਮੇਰੇ ਪਾਪਾ ਜੀ ਹੈ ਜੀ, ਸੁਖਵਿੰਦਰ ਸਿੰਘ।
ਤੁਹਾਡੇ ਪਾਪਾ ਹੈ? ਇਹ ਕਿੱਦਾਂ ਡੈਥ ਹੋਈ ਹੈ ਇਹਨਾਂ ਦੀ?
ਹਾਂਜੀ। ਇਹ ਡੈਥ ਇੱਦਾਂ ਹੋਈ ਆ ਕਿ ਪਾਣੀ ਦੇ ਮਾਮਲੇ ਤੋਂ ਹੋਈ ਆ ਜੀ, ਸੀਵਰੇਜ ਤੋਂ, ਕਿਉਂਕਿ ਮੇਰੇ ਪਾਪਾ ਜੀ ਨਾ ਮਤਲਬ ਕਿ ਪਾਣੀ ਦੇ ਅੰਤ ਉਹ ਕਰ ਰਹੇ ਸੀਗੇ, ਸਹੀ ਕਰ ਰਹੇ ਸੀਗੇ ਕਿ ਪੈਪ ਪੂਪ ਪਾ ਕੇ ਸਹੀ ਕੀਤਾ ਜਾਵੇ, ਕਿਉਂਕਿ ਗੰਦਾ ਪਾਣੀ ਜਿਹੜਾ ਸੀਗਾ ਨਾ ਸਾਰਾ ਸਾਡੇ ਅੰਦਰ ਜਾ ਰਿਹਾ ਸੀਗਾ, ਜਿਸ ਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਸੀਗਾ। ਠੀਕ ਹੈ ਜੀ। ਇਹਨਾਂ ਨੇ ਜੀ ਪਾਣੀ ਜਾਣ ਤੋਂ ਜੀ ਇਹਨਾਂ ਨੇ ਜੀ ਮਨਾ ਕਰ ਦਿੱਤਾ। ਮੇਰੇ ਪਾਪਾ ਸਿਰਫ ਗੱਲ ਕਰਦੇ ਪਏ ਸੀ, ਇਹਨਾਂ ਨੇ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਹੈਗਾ ਜੀ। ਅਮਰਜੀਤ ਕੌਰ ਆਂਟੀ ਆਈ ਆ ਜੀ, ਉਹਨਾਂ ਨੇ ਜੀ ਆ ਕੇ ਮੇਰੇ ਪਾਪਾ ਦੇ ਜੀ ਥੱਪੜ ਮਾਰ ਦਿੱਤਾ ਸਿੱਧਾ, ਉਹਨਾਂ ਨੂੰ ਬੋਲਣ ਦਾ ਕੋਈ ਮੌਕਾ ਨਹੀਂ ਦਿੱਤਾ ਗਿਆ ਜੀ। ਉਸ ਤੋਂ ਬਾਅਦ ਜੀ ਇਹਨਾਂ ਨੇ ਜੀ ਆ ਕੇ ਮੇਰੇ ਪਾਪਾ ਦੇ ਸਿੱਧਾ ਥ- ਚਪੇੜ ਮਾਰ ਕੇ ਥੱਲੇ ਸਿੱਟ ਦਿੱਤਾ ਵਾ। ਥੱਲੇ ਸਿੱਟ ਕੇ ਬਾਅਦ ਵਿੱਚ ਉੱਪਰ ਆ ਗਈ ਆ, ਉਧਰੋਂ ਦੀ ਕਹਿ ਦਿੱਤਾ, ਤੁਸੀਂ ਦੇਖਦੇ ਕੀ ਪਏ ਹੋ, ਆਓ ਸਾਰੇ ਜਾਣੇ, ਇਹਨੂੰ ਅੱਜ ਸਬਕ ਸਿਖਾਉਣਾ ਹੀ ਸਿਖਾਉਣਾ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਜੀ ਮੇਰੇ ਪਾਪਾ ਨੂੰ ਕਹਿੰਦੇ ਜੀ ਇਹਨੂੰ ਮਾਰ ਕੇ ਛੱਡਣਾ ਅੱਜ। ਤੇ ਉਸ ਦਸ ਬੰਦੇ ਸੀ ਜੀ, ਪੂਰੇ ਟੋਟਲ ਦਸ ਬੰਦੇ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਮਾਰਿਆ? ਕੌਣ ਬੰਦੇ ਸੀ ਉਹ? ਕੌਣ ਕੌਣ ਹੈ? ਗਵਾਂਢੀ ਹੈ ਤੁਹਾਡੇ?
ਹਾਂਜੀ, ਗਵਾਂਢੀ ਹੈ ਜੀ।
ਕਿਹੜਾ ਕਿਹੜਾ ਘਰ ਹੈ? ਦਿਖਾਓ ਮੈਨੂੰ ਜਰਾ। ਇੱਕ ਆਹ ਘਰ ਆ।
ਜੀ ਆਹ ਨਵਾਂ ਘਰ ਬਣਿਆ ਹੋਇਆ ਵਾ ਜੀ, ਜਿਹੜਾ ਵਿੱਕੀ ਤੇ ਲੱਕੀ ਦਾ ਘਰ ਆ ਜੀ। ਇਹਨਾਂ ਦੇ ਪਾਪਾ ਦਾ ਨਾਮ ਸਾਨੂੰ ਪਤਾ ਨਹੀਂ, ਕਿਉਂਕਿ ਨਵਾਂ ਘਰ ਬਣਿਆ ਹੋਇਆ, ਅਸੀਂ ਇੰਨਾ ਜਾਣਦੇ ਨਹੀਂ ਹੈਗੇ ਇਹਨਾਂ ਨੂੰ।
ਬਾਕੀ ਬਾਕੀ ਕਿਹੜਾ ਘਰ ਹੈ?
ਠੀਕ ਹੈ ਜੀ।
ਇੱਕ ਆਹ ਹੈ।
ਜੀ ਆਹ ਜਗਜੀਤ ਕੇ ਘਰ ਆ ਜੀ, ਜਗਜੀਤ ਕਾ ਘਰ ਆ ਜੀ। ਇਹਨਾਂ ਦਾ ਬੇਟਾ ਬਿੰਦਰੀ ਆ ਜੀ। ਜੀ ਇਹਨਾਂ ਦੀ ਘਰ ਵਾਲੀ ਅਮਰਜੀਤ ਕੌਰ ਆ ਜੀ।
ਮਤਲਬ ਫਰਾਰ ਹੋ ਗਏ ਹੋਣੇ ਦੇ ਹੈਗੇ ਇੱਥੇ ਕਿ ਨਹੀਂ?
ਹਾਂਜੀ, ਤੇ ਆਹ ਵਾਲਾ ਘਰ ਆ ਜੀ, ਬਿੰਦਰ ਤੇ ਰਾਣੀ ਦਾ ਘਰ ਆ।
ਦੂਜਾ
ਉਹਨਾਂ ਦੇ ਦੋ ਬੇਟੇ ਆ ਜੀ ਤੇ ਪ੍ਰੀਤ।
ਆ ਕੇ ਭੱਜ ਗਏ?
ਹਾਂਜੀ, ਜਦੋਂ ਲੱਗਿਆ ਫਰਾਰ।
ਤੇ ਤੁਹਾਡੀ ਫੈਮਿਲੀ ਚ ਕੌਣ ਕੌਣ ਹੈ ਬੇਟਾ?
ਪਾਪਾ ਹੋ ਗਈ ਆ, ਠੀਕ ਹੈ ਜੀ। ਮੰਮੀ ਆ, ਤਿੰਨ ਭੈਣ ਭਰਾ ਆ ਜੀ। ਮੇਰੇ ਸਿਸਟਰ ਮਤਲਬ ਚੁ- ਬੱਚੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਬਾਕੀ ਮੇਰਾ ਛੋਟਾ ਬ੍ਰਦਰ ਆ ਪੰਦਰਾਂ ਸਾਲ ਦਾ ਜੋ।
ਇਹ ਵਾਰਦਾਤ ਜਿਹੜੀ ਹੋਈ ਹੈ ਇਹ ਕ-
ਇਹ ਦਸ ਵਜੇ ਦੇ।
ਮਤਲਬ ਅੱਜ ਕਿ ਅਤੀ
ਹਾਂ, ਇਹ ਦੋ ਹੈ ਜੀ।
ਦਰਜ?
ਹਾਂਜੀ ਜੀ, ਜੀ ਆਪਣੀ ਬਣਦੀ ਉਹਨਾਂ, ਪਰ ਇੱਕ ਹੀ ਬੰਦਾ ਅਰੈਸਟ ਕੀਤਾ ਹੋਇਆ ਜੀ ਉਹਨਾਂ ਜੀ, ਅਮਰਜੀਤ ਕੌਰ ਕੀਤਾ ਹੋਇਆ ਬਸ।
ਬੰਦੇ ਹਲੇ ਫਰਾਰ ਹੈ।
ਬਾਕੀ ਅਜੇ ਬੰਦੇ ਫਰਾਰ ਹੋਏ ਜਾਵੇ।
ਕੀ ਮੰਗ ਕਰਦੇ ਬੇਟਾ? ਹਾਲੇ ਇੱਕ ਬੰਦੇ ਦੀ ਹੋਈ ਹੈ, ਐਡਾ ਧੱਕਾ ਹੋਇਆ।
ਜੀ ਮੇਰੇ ਧੱਕਾ ਹੋਇਆ ਗਰੀਬਾਂ ਦੇ ਨਾਲ, ਗਰੀਬ ਮਾਰ ਹੋਈ ਆ। ਉਹਨਾਂ ਨੇ ਮੰਮੀ ਨੇ ਮਾਰਿਆ ਮੇਰੇ ਪਾਪਾ ਨੂੰ, ਲੱਤਾਂ ਮਾਰ ਮਾਰ ਕੇ ਮਾਰਿਆ, ਮੇਰੇ ਪਾਪਾ ਦੇ ਸਿਰ 'ਚ ਇੱਟਾਂ ਮਾਰ ਮਾਰ ਕੇ ਮਾਰਿਆ ਜੀ ਉਹਨਾਂ ਨੇ।
ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਮੇਰੇ ਪਾਪਾ ਨੂੰ ਇਨਸਾਫ ਮਿਲਣਾ ਚਾਹੀਦਾ ਪੂਰਾ ਹੀ ਪੂਰਾ। ਮੇਰੇ ਪਾਪਾ ਦੀ ਆਤਮਾ ਨੂੰ ਸ਼ਾਂਤੀ ਜਿਹੜੀ ਮਿਲ ਜਾਵੇ। ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਉਹਨਾਂ ਨੂੰ, ਪੂਰੀ ਤੋਂ ਪੂਰੀ ਸਾਰਿਆਂ ਦੇ ਨਾਲ ਸਜ਼ਾ ਹੋਣੀ ਚਾਹੀਦੀ ਆ।
ਸੀਗਾ ਕਿ ਉਹਨਾਂ ਨੂੰ ਲੱਤਾਂ ਮਾਰਦੇ ਹੋਏ। ਫਿਰ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਹ ਕੀ ਕਰ ਰਹੇ ਹੋ, ਕਹਿੰਦੇ ਜੀ ਸਾਡੇ ਕਰਦੇ ਸੀਗਾ, ਤੁਹਾਨੂੰ ਗਾਲਾਂ ਹੋਇਆ ਤੁਹਾਡਾ ਨਾਮ।
ਤੁਸੀਂ ਗਵਾਂਢੀ ਹੋ ਜੀ?
ਨਹੀਂ, ਮੈਂ ਇਹਨਾਂ ਦੀ ਭਰਜਾਈ ਹਾਂ। ਮੈਂ ਖੁਦ ਬਾਹਰੋਂ ਅੰਦਰੋਂ ਜਦੋਂ ਮੈਂ ਬਾਹਰ ਨੂੰ ਆਈ ਨਾ, ਮੇਰੀ ਅੱਖਾਂ ਦੇ ਸਾਹਮਣੇ ਮਾਰ ਰਿਹਾ ਸੀ ਲੱਤਾਂ।
ਤੁਸੀਂ ਭਰਜਾਈ? ਜਦੋਂ ਉਹਨਾਂ ਨੂੰ ਮਾਰਦੇ ਪਏ ਸੀ, ਕਿੰਨੇ ਕੁ ਬੰਦੇ ਸੀ ਉਹ ਟੋਟਲ?
ਬੰਦੇ ਘੱਟੋ ਘੱਟ ਦਸ ਕੁ ਬੰਦੇ ਸੀਗੇ ਇਹ।
ਜੇ ਲੇਡੀਜ਼ ਦੀ ਗੱਲ ਹੈ, ਲੇਡੀਜ਼ ਵੀ ਨਾਲ ਸਾਹਮਣੇ
ਦੋ ਲੇਡੀਜ਼।
ਤੇ ਉਹਨਾਂ ਨੇ ਇਹਨੂੰ
ਪਹਿਲਾਂ ਲੇਡੀਜ਼ ਕੀਤੀ ਜਿਹੜੀ ਵੀ ਕੀਤੀ।
ਹਥਿਆਰ ਦੀ ਗੱਲ ਕਰੀਏ, ਉਹਨਾਂ ਦੇ ਹੱਥਾਂ 'ਚ ਵੀ ਆ ਕਿ
ਹਾਂਜੀ, ਬਾਅਦ ਚੋਂ ਕੱਢ ਕੱਢ ਕੇ ਤੇ ਬਾਕੀ ਮਾਰੀ ਮਾਰੀ ਆ ਜੀ।
ਪਹਿਲਾਂ ਇੱਟ ਦੇ ਨਾਲ ਮਾਰਿਆ?
ਹਾਂਜੀ, ਲੈ ਕੇ ਆਏ ਸੀਗੇ ਉਹ ਲੱਕੜ ਤੇ ਉਸ ਉਹਨਾਂ ਨੂੰ ਬੜੀ ਮੋੜਿਆ ਉਹਨਾਂ ਨੂੰ ਅਸੀਂ ਸੀਗਾ ਕਿ ਉਹ ਬੰਦਾ ਜਿਹਨੂੰ ਉਹਨਾਂ ਨੂੰ ਸਾਰਾ ਮੈਂ ਜਾਊਂਗਾ ਉਹਨਾਂ ਨੂੰ ਮੈਂ ਇੱਦਾਂ, ਤੇ ਬੜੀ ਮੁਸ਼ਕਲ ਨਾਲ ਉਸ ਉਹਨਾਂ।
ਅੱਜ ਵੀਰ ਜੀ, ਕੀ ਨਾਂ ਜੀ ਆਪਣਾ?
ਅਸੀਂ ਤਾਂ ਪੈ ਗਏ ਸੀ, ਪਤਾ ਨਹੀਂ ਲੱਗਿਆ।
ਕੀ ਆ ਜੀ ਨਾਂ ਆਪਣਾ ਜੀ? ਮਹੱਲਾ ਪੈਂਦਾ ਜੀ?
ਇਹ ਹਰ ਕ੍ਰਿਸ਼ਨ।
ਇਹ ਜਿਹੜੀ ਵਾਰਦਾਤ ਹੈ, ਛੋਟੇ ਛੋਟੇ ਬੱਚੇ ਰੋਂਦੇ ਪਏ, ਜਿਹੜੀ ਡੈਥ ਹੋ ਗਈ ਹੈ, ਇਹ ਕੀ ਇਹ ਕਾਰਨ ਕੀ ਰਿਹਾ?
ਇਹਦਾ ਬਸ ਹੱਥ ਨੇ ਤਾਲੇ, ਸਵੇਰੇ ਪਤਾ ਲੱਗ ਇਹਨਾਂ ਨੇ ਮਾਰ।
ਇਹਨਾਂ ਨੇ ਮਾਰੀ ਹੈ ਸਰ? ਮਤਲਬ ਸਰ ਡੈਥ ਹੋਈ ਹੈ ਜੀ ਕਿਸ
ਹਾਂ। ਤੇ।
ਇਹਦਾ ਕਾਰਨ ਕੀ ਰਿਹਾ ਜੀ?
ਕਾਰਨ ਆ ਪਾਣੀ ਪਿੱਛੇ ਹੀ ਹੋਈ ਹੈ ਜੀ ਇਹਨਾਂ ਦੀ ਮਾੜੀ ਮੋਟੀ। ਇੱਥੇ ਜਦ ਅਸੀਂ ਆ- ਆਏ ਆ, ਮੈਂ ਇੱਧਰ ਖੜੇ ਸੀ, ਇੱਥੇ ਮੇਰਾ ਘਰ ਪਿੱਛੇ ਆ, ਇਹ ਕੁੱਟਮਾਰ ਕਰ ਰਹੇ ਸੀ।
ਮਤਲਬ ਘਰ ਦਾ ਪਾਣੀ ਉਹ ਸੀਵਰੇਜ ਵਗੈਰਾ ਪਾ ਰਹੇ ਸੀ?
ਹਾਂ, ਸੀਵਰੇਜ ਦੇ ਪਿੱਛੇ ਪਾਣੀ, ਉਹ ਟੋਆ ਕੱਢ ਕੇ ਆਪਣਾ ਪਾਈਪ ਪਾ ਲਿਆ।
ਪਰ ਉਹ ਤਾਂ ਆਪਣੇ ਘਰ ਦਾ ਪਾ ਰਹੇ ਸੀ।
ਹਾਂ, ਬਸ ਉਹਦੇ ਪਿੱਛੇ ਘਰ ਜਾ ਕੇ ਇਹਨਾਂ ਨੇ ਢਾਹ ਲਿਆ ਬਸ।
ਮਤਲਬ ਗਵਾਂਢੀਆਂ ਨੇ ਆ ਕੇ ਉੱਥੇ ਜਾ ਕੇ ਢਾਹ ਲਿਆ ਉਹਨੂੰ।
ਹਾਂ, ਗੁਆਂਢੀਆਂ ਨੇ, ਹਾਂ, ਘਰੇ ਜਾ ਕੇ ਢਾਇਆ ਜੀ ਉੱਥੇ ਹੀ, ਬਸ ਕੁੱਟ ਕੁੱਟ ਕੇ ਮਾਰਤਾ।
ਕੀ ਨਾਂ ਆਪਣਾ?
ਮੇਰਾ ਗੁਰਚਰਨ ਹੈ ਜੀ।
ਕਿਹੜੀ ਕਲੋਨੀ ਪੈਂਦੀ ਹੈ?
ਕਨੌਲੀ ਕਿਸ਼ਨ ਵਿਹਾਰ ਪੈਂਦੀ ਹੈ ਜੀ।
ਤੇ ਕਿਹੜੇ ਰੋਡ ਤੇ?
ਪਿੰਡ ਮਿਹਰਬਾਨ, ਰਾਹੋਂ ਰੋਡ, ਰਾਹੋਂ ਰੋਡ ਜੀ।
ਇਹ ਜਿਹੜੀ ਰੋਡ ਇਹ ਕੀ ਇਹ ਕੀ ਵਾਰਦਾਤ ਹੋਈ ਹੈ ਜੀ ਪੂਰੀ?
ਮੈਂ ਇਹਨੂੰ ਜਦੋਂ ਇਹ ਗਏ ਕਰਨ ਦੇ ਸੀ ਨਾ, ਤੇ ਮੈਂ ਨਾ ਘਰੋਂ ਆਣ ਕੇ ਵੇਖਿਆ ਤੇ ਦਸ ਬਾਰਾਂ ਬੰਦੇ ਉਹਦੇ ਮਗਰ ਪਏ, ਮੇਰੇ ਕੋਲ ਜਰੇ ਨਹੀਂ ਗਿਆ ਤੇ ਮੈਂ ਵੀ ਆਣ ਕੇ ਮੈਨੂੰ ਵੀ ਮਾਰਨ ਪੈ ਗਏ ਇਹ ਸਾਰੇ ਹੀ।
ਜਿਹੜੇ ਸੁਖਵਿੰਦਰ ਸਿੰਘ ਜਿਹੜੇ?
ਮੈਂ ਵੀ ਆਪਦੀ ਜਾਨ ਮਸਾਂ ਬਚਾਈ ਆ, ਬਚਾ ਕੇ ਮੈਂ ਭੱਜਾ ਇੱਦਾਂ ਮੈਂ, ਪਰ ਮੈਂ ਉਹ ਛੱਡ ਦਿੱਤਾ, ਮੇਰੇ ਦੁਆਲੇ ਹੋ ਗਏ ਉਹ।
ਠੀਕ ਹੈ। ਕਿੰਨੇ ਕੁ ਬੰਦੇ ਸੀ? ਪਹਿਚਾਣਦੇ ਉਹਨੂੰ ਕੌਣ ਕੌਣ ਸੀਗੇ?
ਹਾਂ, ਹਾਂਜੀ, ਜਾਣਦੇ ਆ ਜੀ, ਹਰ ਪਛਾਣ ਦੇ ਸਾਰੇ।
ਕੀ ਕੀ ਨਾਂ ਸੀ ਉਹਨਾਂ ਦੇ?
ਨਾ ਉਹਦੇ ਇੱਕ ਦੇ ਬਿੰਦਰ ਆ ਤੇ ਇੱਕ ਇੱਥੇ ਬਿੰਦਰੀ ਆ, ਉਹ ਇਹਦੇ ਘਰ ਵਾਲਾ ਇੱਕ ਇੱਕ ਹੈਗਾ ਦੀ ਜਗਦੀਸ਼ ਹੈਗਾ ਆ।
ਕਿੰਨੇ ਕੁ ਬੰਦੇ ਟੋਟਲ?
ਹਾਂਜੀ, ਦਸ ਬੰਦੇ ਆ, ਦਸ ਬੰਦੇ ਹੈਗੇ ਆ ਤੇ ਜਿੰਨਾ ਲੱਡੂ ਡੇ ਪਾ ਕੇ ਜ਼ਿਆਦੀਆਂ ਹੀ
ਕਿੰਨੇ ਕੁ ਬੰਦੇ?
ਦੋ ਲੇਡੀਜ਼ਾਂ ਆ ਜੀ,
ਹੈਗੀਆਂ ਸੀ ਜੀ। ਹਾਂਜੀ, ਆ
ਇਹ ਵਜ੍ਹਾ ਕੀ ਹੈ, ਮੇਨ ਵਜ੍ਹਾ ਕੀ ਰਹੀ ਉਹਨਾਂ ਨੂੰ ਜਿੱਦਾਂ ਕਿ ਉਹਨਾਂ ਨੇ ਅਥਰੈਟ ਕੀਤਾ, ਮਾਰਿਆ ਉਹਨਾਂ ਨੂੰ?
ਅੱਠ ਬੰਦੇ ਆ।
ਮਾਰਿਆ ਪਾਣੀ ਤੋਂ ਮਾੜਾ ਜਿਹਾ ਪਾਣੀ ਆ ਗਿਆ ਉਹਦੇ ਉਹਨਾਂ ਦੇ ਘਰ ਵੱਲ, ਉਹ ਬ- ਘਰ ਤੇ ਦੂਜੇ ਸਾਰੇ ਇਹ ਤਿੰਨ ਘਰ ਇਹ ਵੀ ਆਣ ਕੇ ਨੂੰ ਤੇ ਬੜੇ ਜਦੋਂ ਮੈਂ ਆਇਆ ਨਾ ਉੱਡ ਮਾਰਨ ਦੇ ਕੋਈ ਲੱਤਾਂ ਬ- ਬ- ਦਾ ਕੋ ਤੇ ਮੈਂ ਆਣ ਕੇ ਛਡਾਇਆ ਤੇ ਗਏ ਆ ਉਹ ਉਹ ਮੈਨੂੰ ਛੱਡ ਕੇ ਮੇਰੇ ਦੁਆਲੇ ਹੋ ਗਏ ਸੀ।
ਮਤਲਬ ਇਕੱਲੇ ਨੂੰ ਕਿ
ਹਾਂਜੀ, ਮੈਂ- ਮੈਨੂੰ ਬਚਾ
ਜੋ ਫੈਮਿਲੀ ਦੀ ਗੱਲ ਕਰੀਏ, ਉਹਦੀ ਫੈਮਿਲੀ ਉਹਨਾਂ ਦੀ
ਜੀ ਇੱਕ ਲੜਕਾ, ਇੱਕ ਲੜਕੀ ਮਦਰ ਵਾ,
ਚੱਲ ਕਰ ਤੂੰ ਕਰ।
ਲੜਕਾ
ਲੜਕੀ ਹੈ ਮਦਰ।
ਤੇ ਉਹਨਾਂ ਦੀ ਫੈਮਿਲੀ ਕਿੱਦਾਂ ਕਿ ਮਤਲਬ ਵਗੈਰਾ?
ਵੈ ਮਾਵਾਂ ਦੀਆਂ ਹੀ ਕਰਦੀਆਂ ਜੀ।
ਨਾ ਵਧੀਆ ਕਰਦੇ ਇੱਕ ਤਰ੍ਹਾਂ ਸਾਰਾ ਬੰਦਾ ਨੇ ਕੀਤੀ ਹੈ, ਤੁਸੀਂ ਕਿੱਦਾਂ ਦੀ ਮੰਗ ਕਰਦੇ?
ਹਾਂਜੀ, ਉਹਨੂੰ ਸਜ਼ਾ ਚਾਹੀਦੀ, ਕਾਰਵਾਈ ਚਾਹੀਦੀ।
ਗ੍ਰਿਫਤਾਰ
ਗ੍ਰਿਫਤਾਰੀ ਫੜੀ ਆ, ਕਾਰਵਾਈ ਕਰ ਰਹੀ
ਬਾਕੀ
ਕਿ ਸਾਰੇ ਭੱਜੇ ਹੋਏ ਆ ਇਹਨਾਂ ਘਰਾਂ ਨੂੰ।
ਕਿ ਮਹੱਲਾ ਪੂਰਾ ਮਹੱਲਾ ਪੂਰਾ ਸਾਥ ਦਿੰਦਾ
ਜੀ ਮੱਲਾ ਪੂਰਾ ਸਾਥ ਦੇ ਰਹੇ।
ਘੋੜਾ ਹੋ ਗਏ ਜੀ ਉਹ।
ਉਹਦਾ ਮੱਲੇ ਕਹਿੰਦਾ ਵੀ ਇਹਨਾਂ ਮੱਲੇ ਵਾਲੇ ਵੀ ਤੰਗ ਹੋਏ।
ਵੀ ਜਿਹੜੇ
ਹਾਂਜੀ, ਤੋਂ ਜਿਹੜੇ ਵੀ ਕਰਦਾ ਉਹਨਾਂ ਨੂੰ ਹਰੇਕ।
ਪੈਸਾ ਬੋਲਦਾ ਕਰਕੇ ਨੂੰ ਦਬਾ ਕਰਕੇ ਗਰੀਬ ਨਹੀਂ ਦਿੰਦੇ ਉਹ। ਇੱਥੇ ਜੀਣਾ ਹਰਾਮ ਗਰੀਬ ਬੰਦੇ ਦਾ ਹੋ ਗਿਆ ਜੀ।
ਧਮਕੀਆਂ ਦਿੱਤੀਆਂ ਗਈਆਂ, ਕਹਿੰਦੇ ਜੀ ਤੁਹਾਡੇ ਛੋਟੇ ਭਰਾ ਨੂੰ ਵੀ ਬਾਅਦ ਵਿੱਚ ਮਾਰਾਂਗੇ।
ਇੰਨੇ ਪਾਵਰ ਹੈ ਉਹਨਾਂ ਦੇ ਪੈਸਿਆਂ ਦੀ।
ਛੋਟੇ
ਮੇਰਾ ਜੀ ਇਹਨੂੰ ਜੀ ਬਾਅਦ ਵਿੱਚ ਕਹਿੰਦੇ ਪਹਿਲਾਂ ਉਹਨੂੰ ਮਾਰਨਾ ਵਾ, ਮਾਰ ਕੇ ਕਹਿੰਦੇ ਇਹ ਦੱਬੇ ਹੋਏ ਆ ਨਾ, ਕਹਿੰਦੇ ਉਹ ਕਰਨਾ ਉਹਨੂੰ
ਲੜਕੇ ਉਹਨਾਂ ਦੇ ਲੜਕੇ
ਤੋਂ ਖਤਰਾ ਹੈ।
ਹਾਂ, ਖਤਰਾ ਹੈ ਭਰਾ ਜੀ, ਮੇਰੇ ਦੇ ਬੱਚਿਆਂ ਨੂੰ ਖਤਰਾ ਆ ਜੀ, ਮੇਰੇ ਚਾਚੇ ਹੋਣਾ ਨੂੰ, ਮੇਰੇ ਤਾਇਆ ਹੋਣਾ ਨੂੰ, ਸਾਰਿਆਂ ਨੂੰ ਖਤਰਾ ਸਾਡੇ ਵਿੱਚ ਸਾਰਾ ਵਾ।
ਇਕੱਠ ਕਰ ਰਹੇ ਨਾਲ ਇਹਨਾਂ ਦੇ।
ਜੀ ਸਰ, ਇਹ ਇੱਕ ਮਰਡਰ ਹੋਇਆ ਸਰ ਜਿਹੜਾ ਮੇਰਵਾਨ, ਉਹ ਉਹਦਾ ਕੀ ਮਾਮਲਾ ਸਰ, ਉਹਦੀ ਕੀ ਜਾਣਕਾਰੀ ਕੀ ਹੈ?
ਇਹ ਜਿਹੜਾ ਮਰਡਰ ਹੋਇਆ, ਇਹਦਾ ਐਫ I R number ਚੁਹੱਤਰ ਅੰਡਰ ਸੈਕਸ਼ਨ ਤਿੰਨ ਸੌ ਦੋ, ਇੱਕ ਸੌ ਵੀਹ ਬੀ, ਪੰਜ ਸੌ ਛੇ ਆਈ ਪੀ ਸੀ ਮੁਕੱਦਮਾ ਦਰਜ ਕਰ ਲਿਆ ਗਿਆ। ਇਹ ਨੌ ਬੰਦਿਆਂ ਦੇ ਅਗੇਂਸਟ ਮਾਮਲਾ ਦਰਜ ਹੋਇਆ ਹੈ। ਪਾਣੀ ਦੇ ਸੀਵ- ਸੀਵਰੇਜ ਦੇ ਪਾਣੀ ਨੂੰ ਲੈ ਕੇ ਲੜਾਈ ਝਗੜਾ ਹੋਇਆ ਹੈ। ਇਹਦੇ 'ਚ ਇੱਕ ਲੇਡੀ ਗ੍ਰਿਫਤਾਰ ਕਰ ਲਈ ਹੈ, ਬਾਕੀਆਂ ਦੀ ਗ੍ਰਿਫਤਾਰੀ ਨੂੰ ਐਫਰਟ ਕਰ ਰਹੇ ਹਾਂ।